ਦੁਨੀਆ ਦੇ ਵਿੱਚ ਕਈ ਵਾਰੀ ਕੁਝ ਮੂਵਮੈਂਟਸ, ਕੁਝ ਲਹਿਰਾਂ, ਕੁਝ ਸੰਘਰਸ਼ ਫੈਸ਼ਨ ਬਣ ਜਾਂਦੇ ਨੇ। ਤੁਸੀਂ ਉਹਨਾਂ ਦੇ ਨਾਲ ਅਸਹਿਮਤੀ ਨਹੀਂ ਰੱਖ ਸਕਦੇ ਹੁੰਦੇ। ਉਹਨਾਂ ਦੇ ਹੱਕ ਦੇ ਵਿੱਚ ਤਾਂ ਗੱਲ ਕਰ ਸਕਦੇ ਹੋ, ਪਰ ਉਹਨਾਂ ਦੇ ਵਿਰੋਧ ਦੇ ਵਿੱਚ ਗੱਲ ਕਰਨ ਦੇ ਨਾਲ ਜਾਂ ਉਹਨਾਂ ਦੇ ਨਾਲ ਅਸਹਿਮਤੀ ਰੱਖਣ ਦੇ ਨਾਲ ਤੁਸੀਂ ਗੱਦਾਰ ਐਲਾਨ ਦਿੱਤੇ ਜਾਂਦੇ ਹੋ। ਤੁਹਾਡੇ ਕੋਲੇ ਉਸ ਮੂਵਮੈਂਟ ਨੂੰ, ਉਸ ਸੰਘਰਸ਼ ਨੂੰ ਕੁਐਸਚਨ ਕਰਨ ਦੀ ਕੋਈ ਵੀ ਸਪੇਸ ਨਹੀਂ ਬਚਦੀ ਹੁੰਦੀ। ਇਸੇ ਤਰੀਕੇ ਨਾਲ 2020-21 ਦਾ ਕਿਸਾਨ ਧਰਨਾ ਵੀ ਇੱਕ ਫੈਸ਼ਨ ਐਕਟਿਵਿਜ਼ਮ ਬਣ ਕੇ ਰਹਿ ਗਿਆ ਸੀ। ਇਹਦਾ ਮਤਲਬ ਇਹ ਨਹੀਂ ਕਿ ਕਿਸਾਨ ਧਰਨਾ ਗਲਤ ਸੀ ਜਾਂ ਤਿੰਨ ਬਿੱਲ ਰਿਪੀਲ ਨਹੀਂ ਹੋਣੇ ਚਾਹੀਦੇ, ਵਾਪਸ ਨਹੀਂ ਹੋਣੇ ਚਾਹੀਦੇ, ਪਰ ਕਿਸਾਨ ਧਰਨੇ ਦੇ ਵਿੱਚ ਪਹੁੰਚੀਆਂ 32 ਜਥੇਬੰਦੀਆਂ ਦੇ ਆਗੂਆਂ ਨੂੰ ਰੱਬ ਐਲਾਨ ਦਿੱਤਾ ਗਿਆ ਸੀ। 32 ਜਥੇਬੰਦੀਆਂ ਦੇ ਆਗੂਆਂ ਦੇ ਕੋਈ ਗਲਤੀ ਕਰਨ ਤੇ, ਕੋਈ ਗਲਤ ਬਿਆਨੀ ਕਰਨ ਤੇ ਤੁਹਾਡੇ ਕੋਲੇ ਕੋਈ ਹੱਕ ਨਹੀਂ ਕਿ ਤੁਸੀਂ ਉਹਦੇ ਉੱਤੇ ਕੋਈ ਟੀਕਾ ਟਿੱਪਣੀ ਕਰ ਸਕੋ, ਉਹਦਾ ਵਿਰੋਧ ਕਰ ਸਕੋ ਜਾਂ ਫਿਰ ਤੁਸੀਂ ਕੋਈ ਆਪਣਾ ਓਪੀਨੀਅਨ ਦੇ ਸਕੋ। ਉਸੇ ਕਿਸਾਨ ਧਰਨੇ ਦੇ ਵਿੱਚ 26 ਜਨਵਰੀ 2021 ਨੂੰ ਇੱਕ ਵੱਡੀ ਘਟਨਾ ਵਾਪਰੀ। ਉਸ ਘਟਨਾ ਦਾ ਸਾਰਾ ਦੋਸ਼ ਇੱਕ ਬੰਦੇ ਦੇ ਸਿਰ ਮੜ੍ਹ ਦਿੱਤਾ ਗਿਆ। ਉਹ ਬੰਦੇ ਦਾ ਨਾਮ ਸੀ ਦੀਪ ਸਿੱਧੂ। ਹਾਲਾਂਕਿ 26 ਜਨਵਰੀ 2021 ਨੂੰ ਦਿੱਲੀ ਦੇ ਵਿੱਚ ਕਿਸਾਨਾਂ ਵੱਲੋਂ ਐਸਾ ਕੁਝ ਵੀ ਨਹੀਂ ਕੀਤਾ ਗਿਆ ਜਿਹਦੇ ਲਈ ਕਿਸਾਨ ਯੂਨੀਅਨ ਲੀਡਰਾਂ ਨੂੰ ਮਾਫੀ ਮੰਗਣੀ ਪਵੇ ਜਾਂ ਅਪੋਲੋਜੈਟਿਕ ਹੋਣਾ ਪਵੇ, ਪਰ ਸਰਕਾਰ ਵੱਲੋਂ ਚਲਾਏ ਪ੍ਰੋਪੇਗੈਂਡੇ ਦੇ ਕਾਰਨ ਤੇ ਕਿਸਾਨ ਯੂਨੀਅਨ ਲੀਡਰਾਂ ਦੇ ਦਿਲਾਂ ਦੇ ਵਿੱਚ ਪਹਿਲਾਂ ਤੋਂ ਪਈ ਦੀਪ ਸਿੱਧੂ ਪ੍ਰਤੀ ਨਫ਼ਰਤ ਦੇ ਕਾਰਨ ਉਹਨਾਂ ਨੇ ਦੀਪ ਸਿੱਧੂ ਨੂੰ, ਲੱਖੇ ਸਿਧਾਣੇ ਨੂੰ ਇਸ ਗੱਲ ਦੇ ਲਈ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿ ਇਹ ਬੰਦੇ ਨੇ ਜਿਨ੍ਹਾਂ ਨੇ ਲਾਲ ਕਿਲੇ ਦੇ ਵਿੱਚ ਹਿੰਸਾ ਕਰਵਾਈ ਆ, ਜਿਹੜੇ ਲਾਲ ਕਿਲੇ ਦੇ ਉੱਤੇ ਕਿਸਾਨਾਂ ਨੂੰ ਲੈ ਕੇ ਗਏ ਆ, ਜਿਨ੍ਹਾਂ ਨੇ ਕਿਸਾਨਾਂ ਨੂੰ ਉਕਸਾਇਆ ਕਿ ਆਪਾਂ ਲਾਲ ਕਿਲੇ ਵੱਲ ਮਾਰਚ ਕਰਨਾ। ਪਰ ਇਸ ਗੱਲ ਦੇ ਪਿੱਛੇ ਸੱਚਾਈ ਕੁਝ ਹੋਰ ਸੀ। ਅਸਲ ਦੇ ਵਿੱਚ ਲਾਲ ਕਿਲੇ ਜਾਣ ਦੀ ਗੱਲਬਾਤ ਜਿਹੜੀ ਆ, ਉਹ ਕਿਸਾਨ ਲੀਡਰਾਂ ਨੇ ਆਪ ਹੀ ਸ਼ੁਰੂ ਕੀਤੀ ਸੀ। 26 ਜਨਵਰੀ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ 20 ਦਸੰਬਰ ਨੂੰ ਇਹ ਪਹਿਲੀ ਵਾਰ ਐਲਾਨ ਕਰ ਦਿੱਤਾ ਜਾਂਦਾ ਕਿ 26 ਜਨਵਰੀ ਨੂੰ ਲਾਲ ਕਿਲੇ ਦੇ ਉੱਤੇ ਕਿਸਾਨ ਟਰੈਕਟਰਾਂ ਦੇ ਨਾਲ ਮਾਰਚ ਕਰਨਗੇ, ਮੋਦੀ ਦੀ ਹਿੱਕ ਦੇ ਉੱਤੇ ਟਰੈਕਟਰ ਚਲਾਏ ਜਾਣਗੇ, ਟੈਂਕਾਂ ਦੇ ਬਰਾਬਰ ਕਿਸਾਨਾਂ ਦੇ ਟਰੈਕਟਰ ਚੱਲਣਗੇ। ਇਸ ਕਿਸਮ ਦੀਆਂ ਗਰਮ ਤਕਰੀਰਾਂ ਜਿਹੜੀਆਂ ਹੈ ਕਿਸਾਨਾਂ ਦੇ ਸਾਹਮਣੇ ਕੀਤੀਆਂ ਗਈਆਂ। ਇਹ ਸਾਰਾ ਕੁਝ ਵੇਖਦਿਆਂ ਪੰਜਾਬ, ਹਰਿਆਣੇ ਤੇ ਉੱਤਰ ਪ੍ਰਦੇਸ਼ ਦੇ ਕਿਸਾਨਾਂ ਨੇ ਆਪਣੇ ਟਰੈਕਟਰਾਂ ਨੂੰ 26 ਜਨਵਰੀ ਦੇ ਲਈ ਤਿਆਰ ਕਰਨਾ ਸ਼ੁਰੂ ਕਰ ਦਿੱਤਾ। ਬਹੁਤ ਸਾਰੇ ਕਿਸਾਨਾਂ ਨੇ ਆਪਣੇ ਟਰੈਕਟਰਾਂ ਦੇ ਅੱਗੇ ਵੱਡੇ ਵੱਡੇ ਐਂਗਲ ਲਵਾਏ ਤਾਂ ਜੋ ਬੈਰੀਕੇਡ ਭੰਨੇ ਜਾ ਸਕਣ। ਬਹੁਤ ਸਾਰੇ ਕਿਸਾਨਾਂ ਨੇ ਆਪਣੇ ਟਰੈਕਟਰਾਂ ਦੇ ਦੁਆਲੇ ਕੇਜ ਬਣਾਏ ਤਾਂ ਜੋ ਪਾਣੀ ਦੀਆਂ ਬੁਛਾੜਾਂ ਤੇ ਹੋਰ ਕਿਸੇ ਕਿਸਮ ਦਾ ਲਾਠੀ ਚਾਰਜ ਉਹਨਾਂ ਦੇ ਉੱਤੇ ਨਾ ਹੋ ਸਕੇ। ਪੂਰਾ ਇੱਕ ਮਹੀਨਾ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਵਾਰ-ਵਾਰ ਇਸ ਗੱਲ ਦਾ ਐਲਾਨ ਕੀਤਾ ਜਾਂਦਾ ਰਿਹਾ ਕਿ 26 ਜਨਵਰੀ ਦੀ ਪਰੇਡ ਦੇ ਲਈ ਹਰੇਕ ਪਿੰਡ ਦੇ ਵਿੱਚੋਂ ਪੰਜ-ਪੰਜ ਟਰੈਕਟਰ ਦਿੱਲੀ ਪਹੁੰਚਣੇ ਚਾਹੀਦੇ ਆ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਦੇ ਉੱਤੋਂ ਹੀ ਦਿੱਲੀ ਦੇ ਵਿੱਚ ਕਿਸਾਨ ਲੀਡਰ ਬਣ ਕੇ ਬੈਠੇ ਇੱਕ ਸਰਕਾਰੀ ਬੰਦੇ ਜੋਗਿੰਦਰ ਯਾਦਵ ਨੇ 18 ਜਨਵਰੀ ਨੂੰ ਇਸ ਗੱਲ ਦਾ ਦੁਬਾਰਾ ਐਲਾਨ ਕੀਤਾ ਕਿ ਰਿੰਗ ਰੋਡ ਤੇ ਹੋਣ ਵਾਲੀ ਪਰੇਡ ਦੇ ਵਿੱਚ ਕਿਸਾਨ ਆਪਣੇ ਟਰੈਕਟਰਾਂ ਦੇ ਅੱਗੇ ਤਿਰੰਗੇ ਝੰਡੇ ਲਾ ਕੇ ਪਰੇਡ ਕਰਨਗੇ। ਸੋ ਇਸ ਗੱਲ ਤੋਂ ਇਹ ਸਾਬਤ ਹੋ ਜਾਂਦਾ ਕਿ 26 ਜਨਵਰੀ ਤੋਂ ਕੁਝ ਦਿਨ ਪਹਿਲਾਂ ਤੱਕ ਸਾਰੇ ਕਿਸਾਨ ਲੀਡਰ ਇਸ ਗੱਲ ਤੇ ਸਹਿਮਤ ਸੀ ਕਿ 26 ਜਨਵਰੀ ਨੂੰ ਹੋਣ ਵਾਲੀ ਪਰੇਡ ਦਿੱਲੀ ਦੇ ਵਿੱਚ ਹੋਏਗੀ, ਨਾ ਕਿ ਦਿੱਲੀ ਦੇ ਬਾਹਰ।
ਪਰ 26 ਜਨਵਰੀ ਤੋਂ ਕੁਝ ਦਿਨ ਪਹਿਲਾਂ ਦਿੱਲੀ ਪੁਲਿਸ ਦੀ ਇੱਕ ਮੀਟਿੰਗ ਕਿਸਾਨ ਲੀਡਰਾਂ ਦੇ ਨਾਲ ਹੁੰਦੀ ਆ, ਜਿਹਦੇ ਵਿੱਚ ਦਿੱਲੀ ਪੁਲਿਸ ਕਿਸਾਨ ਲੀਡਰਾਂ ਨੂੰ ਇਸ ਗੱਲ ਲਈ ਰੋਕ ਦਿੰਦੀ ਆ ਕਿ 26 ਜਨਵਰੀ ਵਾਲਾ ਤੁਹਾਡਾ ਮਾਰਚ ਦਿੱਲੀ ਦੇ ਵਿੱਚ ਨਹੀਂ ਹੋ ਸਕਦਾ। ਤੁਹਾਨੂੰ ਇੱਕ ਰੂਟ ਮੈਪ ਦਿੱਤਾ ਜਾਊਗਾ ਹਰਿਆਣੇ ਦੇ ਪਿੰਡਾਂ ਦੇ ਵਿੱਚ, ਦਿੱਲੀ ਤੋਂ ਬਾਹਰ, ਜਿੱਥੇ ਤੁਸੀਂ ਆਪਣਾ ਮਾਰਚ ਕੱਢ ਸਕਦੇ ਹੋ। ਕਿਸਾਨ ਲੀਡਰ ਇਸ ਗੱਲ ਦੇ ਲਈ ਸਹਿਮਤ ਹੋ ਜਾਂਦੇ ਆ। 26 ਜਨਵਰੀ ਤੋਂ ਤਕਰੀਬਨ 48 ਘੰਟੇ ਪਹਿਲਾਂ ਦਿੱਲੀ ਪੁਲਿਸ ਵੱਲੋਂ ਤਿਆਰ ਕੀਤੇ ਇੱਕ ਰੂਟ ਮੈਪ ਨੂੰ ਸੰਯੁਕਤ ਕਿਸਾਨ ਮੋਰਚਾ ਆਪਣੇ ਸੋਸ਼ਲ ਮੀਡੀਆ ਤੇ ਪਾ ਦਿੰਦਾ, ਜਿਸ ਤੋਂ ਬਾਅਦ ਦਿੱਲੀ ਪਹੁੰਚੇ ਕਿਸਾਨਾਂ ਦਾ ਰੋਹ ਜਿਹੜਾ ਹੁੰਦਾ ਉਹ ਕਾਫੀ ਮੱਗ ਜਾਂਦਾ, ਕਿਉਂਕਿ ਕਿਸਾਨ ਪਿਛਲੇ 1 ਮਹੀਨੇ ਤੋਂ ਇਹ ਤਕਰੀਰਾਂ ਸੁਣ ਰਹੇ ਸੀ ਕਿ ਸਾਡੇ ਟਰੈਕਟਰ ਦਿੱਲੀ ਦੇ ਵਿੱਚ ਮਾਰਚ ਕਰਨਗੇ। ਪਰ ਹੁਣ ਕਿਸਾਨਾਂ ਨੂੰ ਇੱਕ ਨਵਾਂ ਰੂਟ ਦੇ ਦਿੱਤਾ ਜਾਂਦਾ, ਜਿਹਦੇ ਵਿੱਚ ਇਹ ਦੱਸਿਆ ਜਾਂਦਾ ਕਿ ਤੁਹਾਡੇ ਟਰੈਕਟਰ ਦਿੱਲੀ ਤੋਂ ਬਾਹਰ ਹਰਿਆਣੇ ਦੇ ਪਿੰਡਾਂ ਦੇ ਵਿੱਚ ਮਾਰਚ ਕਰਨਗੇ। 26 ਜਨਵਰੀ ਦੇ ਸਰਕਾਰੀ ਰੂਟ ਦਾ ਵਿਰੋਧ ਹਰਿਆਣੇ ਦੇ ਕਿਸਾਨ ਯੂਨੀਅਨ ਲੀਡਰ ਗੁਰਨਾਮ ਸਿੰਘ ਚੜੂਨੀ ਨੇ ਵੀ ਕੀਤਾ। ਗੁਰਨਾਮ ਸਿੰਘ ਚੜੂਨੀ ਦੇ ਵਿਰੋਧ ਕਰਨ ਤੋਂ ਬਾਅਦ ਗੁਰਨਾਮ ਸਿੰਘ ਚੜੂਨੀ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਸਪੈਂਡ ਕਰ ਦਿੱਤਾ ਗਿਆ। 25 ਜਨਵਰੀ ਦੀ ਰਾਤ ਨੂੰ ਕੁਝ ਨੌਜਵਾਨ ਜਿਹੜੇ ਰੂਟ ਬਦਲਣ ਦਾ ਵਿਰੋਧ ਕਰ ਰਹੇ ਹੁੰਦੇ ਨੇ, ਉਹ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਦੇ ਉੱਤੇ ਜਾ ਕੇ ਕਿਸਾਨ ਯੂਨੀਅਨ ਲੀਡਰਾਂ ਨੂੰ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਕਹਿੰਦੇ ਨੇ। ਉਹਨਾਂ ਨੂੰ ਪੁੱਛਣਾ ਚਾਹੁੰਦੇ ਹੁੰਦੇ ਨੇ ਕਿ ਤੁਸੀਂ ਰੂਟ ਐਨ ਮੌਕੇ ਤੇ ਆ ਕੇ ਕਿਉਂ ਬਦਲਿਆ। ਉਸ ਮੌਕੇ ਦੇ ਉੱਤੇ ਕਾਫੀ ਸਾਰੇ ਨੌਜਵਾਨ ਉਸ ਰਾਤ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੇ ਇਕੱਠੇ ਹੋ ਜਾਂਦੇ ਨੇ। ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਦੇ ਉੱਤੇ ਲੱਖਾ ਸਿਧਾਣਾ ਤੇ ਕੁਝ ਹੋਰ ਬੁਲਾਰੇ ਆ ਕੇ ਉਹਨਾਂ ਨੌਜਵਾਨਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਕਾਫੀ ਦੇਰ ਰਾਤ ਨੂੰ ਦੀਪ ਬਾਈ ਨੂੰ ਵੀ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੇ ਬੁਲਾਇਆ ਜਾਂਦਾ ਤੇ ਦੀਪ ਬਾਈ ਆ ਕੇ ਵੀ ਉਹਨਾਂ ਨੌਜਵਾਨਾਂ ਨੂੰ ਸ਼ਾਂਤ ਕਰਦਾ। ਤਕਰੀਬਨ ਸਾਰੇ ਬੁਲਾਰੇ ਇਸ ਗੱਲ ਦੇ ਉੱਤੇ ਸਹਿਮਤੀ ਦਿੰਦੇ ਨੇ ਤੇ ਨੌਜਵਾਨਾਂ ਨੂੰ ਸ਼ਾਂਤ ਕਰਕੇ ਇਹ ਕਹਿੰਦੇ ਨੇ ਕਿ ਆਪਾਂ ਕਿਸਾਨ ਯੂਨੀਅਨ ਲੀਡਰਾਂ ਤੋਂ ਬਾਹਰ ਨਹੀਂ ਜਾਣਾ, ਜਿਵੇਂ ਵੀ ਕਿਸਾਨ ਯੂਨੀਅਨ ਲੀਡਰ ਕਹਿਣਗੇ ਆਪਾਂ ਉਹੀ ਰੂਟ ਦੇ ਉੱਤੇ ਜਾਣਾ। ਜੇਕਰ ਉਹ ਕਹਿਣਗੇ ਕਿ ਆਪਾਂ ਦਿੱਲੀ ਤੋਂ ਬਾਹਰ ਜਾਣਾ ਤਾਂ ਆਪਾਂ ਬਾਹਰ ਜਾਵਾਂਗੇ, ਜੇਕਰ ਉਹ ਕਹਿਣਗੇ ਕਿ ਆਪਾਂ ਰਿੰਗ ਰੋਡ ਦੇ ਉੱਤੇ ਮਾਰਚ ਕਰਨਾ ਦਿੱਲੀ ਦੇ ਵਿੱਚ ਤੇ ਆਪਾਂ ਰਿੰਗ ਰੋਡ ਤੇ ਜਾਵਾਂਗੇ। ਪਰ ਜਦ ਸਵੇਰ ਹੁੰਦੀ ਆ ਤੇ ਸੀਨ ਕੁਝ ਹੋਰ ਹੁੰਦਾ। ਸਵੇਰੇ ਉੱਠ ਕੇ ਕਾਫੀ ਸਾਰੇ ਨੌਜਵਾਨ, ਕਾਫੀ ਸਾਰੇ ਕਿਸਾਨ ਜਿਹੜੇ ਹੁੰਦੇ ਆ, ਉਹ ਦਿੱਲੀ ਦੇ ਅੰਦਰ ਨੂੰ ਕੂਚ ਕਰ ਦਿੰਦੇ ਆ। ਲਾਲ ਕਿਲੇ ਤੇ ਪਹੁੰਚਣ ਵਾਲੇ ਸਭ ਤੋਂ ਪਹਿਲੇ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਨਹੀਂ ਸੀ ਚੱਲੇ ਤੇ ਨਾ ਹੀ ਉਹ ਪੰਜਾਬ ਦੇ ਕਿਸਾਨ ਸੀ। ਸਭ ਤੋਂ ਪਹਿਲਾਂ ਲਾਲ ਕਿਲੇ ਦੇ ਉੱਤੇ ਗਾਜੀਪੁਰ ਬਾਰਡਰ ਤੋਂ ਉੱਤਰ ਪ੍ਰਦੇਸ਼ ਦੇ ਜਾਟ ਪਹੁੰਚਦੇ ਆ, ਕਿਉਂਕਿ ਪੰਜਾਬ ਦੇ ਕਿਸਾਨਾਂ ਨੂੰ ਪਿਛਲੇ ਤਕਰੀਬਨ 1 ਮਹੀਨੇ ਤੋਂ ਵਾਰ-ਵਾਰ ਇਸ ਗੱਲ ਦੇ ਲਈ ਤਿਆਰ ਕੀਤਾ ਜਾ ਰਿਹਾ ਹੁੰਦਾ ਕਿ ਆਪਾਂ 26 ਜਨਵਰੀ ਨੂੰ ਲਾਲ ਕਿਲੇ ਦੇ ਉੱਤੇ ਜਾ ਕੇ ਟਰੈਕਟਰ ਚਲਾਉਣੇ ਆ, ਆਪਾਂ ਮੋਦੀ ਦੀ ਹਿੱਕ ਤੇ ਟਰੈਕਟਰ ਚਲਾਉਣੇ ਆ, ਆਪਾਂ ਟੈਂਕਾਂ ਦੇ ਬਰਾਬਰ ਟਰੈਕਟਰ ਚਲਾਉਣੇ ਆ ਤੇ ਦਿੱਲੀ ਦੇ ਅੰਦਰ ਮਾਰਚ ਕਰਨਾ। ਸੋ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਜਾਂ ਉਸ ਪਾਸੇ ਤੋਂ 32 ਜਥੇਬੰਦੀਆਂ ਦੇ ਜਿੰਨੇ ਵੀ ਕਿਸਾਨ ਹੁੰਦੇ ਨੇ, ਉਹਨਾਂ ਦੇ ਵਿੱਚੋਂ ਬਹੁ ਗਿਣਤੀ ਕਿਸਾਨ ਲਾਲ ਕਿਲੇ ਵੱਲ ਨੂੰ ਜਾਂ ਦਿੱਲੀ ਦੇ ਅੰਦਰ ਨੂੰ ਕੂਚ ਕਰ ਦਿੰਦੇ ਨੇ।
ਬਹੁਤ ਸਾਰੇ ਕਿਸਾਨ ਯੂਨੀਅਨ ਲੀਡਰ ਵੀ ਉਹਨਾਂ ਦੇ ਨਾਲ ਚੱਲਦੇ ਨੇ। ਲਾਲ ਕਿਲੇ ਤੇ ਪਹੁੰਚ ਕੇ ਹਰਿਆਣੇ ਦੇ, ਉੱਤਰ ਪ੍ਰਦੇਸ਼ ਦੇ ਜਾਟ ਆਪਣੇ ਰਾਜੇ ਸੂਰਜ ਸਿੰਘ ਦੀ ਫੋਟੋ ਲਾਲ ਕਿਲੇ ਦੀ ਕੰਧ ਤੇ ਟੰਗ ਦਿੰਦੇ ਨੇ। ਪੰਜਾਬ ਦੇ ਸਿੱਖ ਕਿਸਾਨ ਜਿਨ੍ਹਾਂ ਨੇ ਤਿਰੰਗਾ ਨਾ ਫੜ ਕੇ ਕੇਸਰੀ ਨਿਸ਼ਾਨ ਸਾਹਿਬ ਫੜ ਕੇ ਸੰਘਰਸ਼ ਲੜਨ ਦੀ ਸਹੁੰ ਖਾਧੀ ਹੁੰਦੀ ਆ, ਉਹ ਲਾਲ ਕਿਲੇ ਦੀਆਂ ਪੋਲਾਂ ਦੇ ਉੱਤੇ ਕੇਸਰੀ ਨਿਸ਼ਾਨ ਸਾਹਿਬ ਲਾਉਣਾ ਸ਼ੁਰੂ ਕਰ ਦਿੰਦੇ ਨੇ। ਪੰਜਾਬ ਦੇ ਉਹ ਕਿਸਾਨ ਜਿਹੜੇ ਕਿਸੇ ਨਾ ਕਿਸੇ ਯੂਨੀਅਨ ਨੂੰ ਰਿਪਰੈਜ਼ੈਂਟ ਕਰਦੇ ਹੁੰਦੇ ਨੇ, ਉਹ ਯੂਨੀਅਨਾਂ ਦੇ ਝੰਡੇ ਲਾਲ ਕਿਲੇ ਤੇ ਲਾਉਣਾ ਸ਼ੁਰੂ ਕਰ ਦਿੰਦੇ ਨੇ। ਤਕਰੀਬਨ 32 ਦੀਆਂ 32 ਯੂਨੀਅਨਾਂ ਦੇ ਝੰਡੇ ਲਾਲ ਕਿਲੇ ਦੇ ਉੱਤੇ ਲੱਗਦੇ ਨੇ। ਬਾਅਦ ਦੁਪਹਿਰ ਤਕਰੀਬਨ 2 ਵਜੇ ਦੀਪ ਬਾਈ ਲਾਲ ਕਿਲੇ ਦੇ ਉੱਤੇ ਪਹੁੰਚਦਾ। ਉੱਥੇ ਖੜ੍ਹ ਕੇ ਕਿਸਾਨਾਂ ਨੂੰ ਇਸ ਗੱਲ ਦੀ ਅਪੀਲ ਕਰਦਾ ਕਿ ਸਾਨੂੰ ਆਪਣੇ ਕਿਸਾਨ ਯੂਨੀਅਨ ਆਗੂਆਂ ਦੀ ਵੇਟ ਕਰਨੀ ਚਾਹੀਦੀ ਆ, ਕਿਸਾਨ ਯੂਨੀਅਨ ਆਗੂਆਂ ਨੂੰ ਇੱਥੇ ਆ ਕੇ ਸਾਡੀ ਨੁਮਾਇੰਦਗੀ ਕਰਨੀ ਚਾਹੀਦੀ ਆ ਤੇ ਸਾਨੂੰ ਇੱਥੇ ਪੱਕਾ ਮੋਰਚਾ ਲਾਉਣਾ ਚਾਹੀਦਾ, ਕਿਉਂਕਿ ਲਾਲ ਕਿਲ੍ਹਾ ਦਿੱਲੀ ਦੀ ਇੱਕ ਪ੍ਰਾਈਮ ਜਗ੍ਹਾ ਜਿੱਥੇ ਸਰਕਾਰ ਬਹੁਤ ਚਿਰ ਕਿਸਾਨਾਂ ਨੂੰ ਨਹੀਂ ਸੀ ਰੱਖ ਸਕਦੀ, ਸੋ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਪੈਣੀਆਂ ਸੀ। ਇਹ ਤੋਂ ਬਾਅਦ ਲਾਠੀਚਾਰਜ ਸ਼ੁਰੂ ਹੋ ਜਾਂਦਾ ਤੇ ਕਿਸਾਨ ਉੱਥੋਂ ਤੁਰਨਾ ਸ਼ੁਰੂ ਕਰ ਦਿੰਦੇ ਨੇ। ਉਸੇ ਸਮੇਂ ਦੇ ਉੱਤੇ ਪੰਜਾਬ ਦੇ ਵੈਬ ਚੈਨਲਾਂ ਵੱਲੋਂ, ਦਿੱਲੀ ਦੇ ਮੋਦੀ ਮੀਡੀਆ ਵੱਲੋਂ ਤੇ ਕਾਂਗਰਸੀ ਮੀਡੀਆ ਵੱਲੋਂ ਦੀਪ ਸਿੱਧੂ ਦੇ ਖਿਲਾਫ ਪ੍ਰੋਪੇਗੈਂਡਾ ਹੋਣਾ ਸ਼ੁਰੂ ਹੋ ਜਾਂਦਾ। ਉਸ ਪ੍ਰੋਪੇਗੈਂਡੇ ਦਾ ਹਿੱਸਾ ਬਣ ਕੇ ਕਿਸਾਨ ਯੂਨੀਅਨ ਲੀਡਰ ਦੀਪ ਨੂੰ ਤੇ ਲੱਖੇ ਨੂੰ ਇਸ ਗੱਲ ਦਾ ਦੋਸ਼ ਦੇਣਾ ਸ਼ੁਰੂ ਕਰ ਦਿੰਦੇ ਨੇ ਕਿ ਇਹ ਬੰਦੇ ਨੇ ਜਿਹੜੇ ਕਿਸਾਨਾਂ ਨੂੰ ਉਕਸਾ ਕੇ ਲਾਲ ਕਿਲੇ ਲੈ ਕੇ ਗਏ ਨੇ। ਕਿਸਾਨ ਯੂਨੀਅਨ ਲੀਡਰ ਇਹ ਸਾਰੇ ਕੁਝ ਦੇ ਵਿੱਚੋਂ ਬਾਇੱਜ਼ਤ ਬਰੀ ਹੋ ਜਾਂਦੇ ਨੇ ਤੇ ਲਾਲ ਕਿਲੇ ਪਹੁੰਚਣ ਦਾ ਸਾਰਾ ਦੋਸ਼ ਦੀਪ ਦੇ ਸਿਰ ਦੇ ਉੱਤੇ ਮੜ੍ਹ ਦਿੱਤਾ ਜਾਂਦਾ। ਜਿੱਥੇ ਹੋ ਸਕਦਾ ਸੀ ਕਿ ਦਿੱਲੀ ਲਾਲ ਕਿਲੇ ਦੇ ਉੱਤੇ ਪੱਕਾ ਧਰਨਾ ਲਾਉਣ ਦੇ ਨਾਲ ਕਿਸਾਨੀ ਬਿੱਲ ਇੱਕ ਅੱਧੇ ਦਿਨ ਦੇ ਵਿੱਚ ਵਾਪਸ ਹੋ ਜਾਂਦੇ, ਉੱਥੇ ਉਹ ਬਿੱਲ ਤਕਰੀਬਨ 1 ਸਾਲ ਬਾਅਦ ਨਵੰਬਰ ਦੇ ਵਿੱਚ ਜਾ ਕੇ ਵਾਪਸ ਹੋਏ। ਲਾਲ ਕਿਲੇ ਤੇ ਕਿਸਾਨਾਂ ਦੇ ਪਹੁੰਚਣ ਤੇ ਹੋਈ ਮਾੜੀ ਮੋਟੀ ਹਿੰਸਾ ਦੇ ਲਈ ਮੋਦੀ ਮੀਡੀਆ, ਕਾਂਗਰਸੀ ਮੀਡੀਆ, ਪੰਜਾਬ ਦੇ ਵੈਬ ਚੈਨਲਾਂ ਤੇ ਬਹੁਤ ਸਾਰੇ ਸਰਕਾਰੀ ਤੇ ਕਾਮਰੇਡੀ ਟਾਈਪ ਦੇ ਪੱਤਰਕਾਰਾਂ ਵੱਲੋਂ ਦੀਪ ਨੂੰ ਦੋਸ਼ੀ ਐਲਾਨ ਦਿੱਤਾ ਗਿਆ। 26 ਜਨਵਰੀ ਨੂੰ ਹੀ ਗਾਜੀਪੁਰ ਬਾਰਡਰ ਤੇ ਪੁਲਿਸ ਦੀ ਗੋਲੀ ਲੱਗਣ ਦੇ ਕਾਰਨ ਨਵਰੀਤ ਸਿੰਘ ਡਿਬਡਿਬਾ ਨਾਮ ਦਾ ਇੱਕ ਨੌਜਵਾਨ ਸ਼ਹੀਦ ਹੋ ਗਿਆ। ਪੁਲਿਸ ਦੀ ਗੋਲੀ ਲੱਗਣ ਦੇ ਕਾਰਨ ਸ਼ਹੀਦ ਹੋਏ ਨਵਰੀਤ ਸਿੰਘ ਡਿਬਡਿਬਾ ਦੀ ਗੱਲ ਕਰਨ ਦੇ ਨਾਲੋਂ ਮੀਡੀਆ ਤੇ ਕਿਸਾਨ ਯੂਨੀਅਨ ਲੀਡਰਾਂ ਨੇ ਲਾਲ ਕਿਲੇ ਤੇ ਹੋਈ ਮਾਮੂਲੀ ਹਿੰਸਾ ਬਾਰੇ ਗੱਲ ਕਰਨਾ ਜ਼ਰੂਰੀ ਸਮਝਿਆ। ਪੰਜਾਬ ਦੇ ਕਾਮਰੇਡ ਕਿਸਾਨ ਯੂਨੀਅਨ ਲੀਡਰਾਂ ਨੇ ਧਰਨੇ ਦੇ ਵਿੱਚੋਂ ਕਈ ਸੌ ਕਰੋੜ ਰੁਪਏ ਦੀ ਕਮਾਈ ਕੀਤੀ। ਧਰਨਾ ਮੁੱਕਣ ਤੋਂ ਮਗਰੋਂ ਇਹ ਕਿਸਾਨ ਯੂਨੀਅਨਾਂ ਉਸ ਪੈਸੇ ਨੂੰ ਲੈ ਕੇ ਆਪਸ ਦੇ ਵਿੱਚ ਲੜਦੀਆਂ ਵੀ ਨਜ਼ਰ ਆਈਆਂ। ਉਸ ਪੈਸੇ ਦਾ ਹਿਸਾਬ ਬਹੁਤ ਹੀ ਵਾਹਿਯਾਤ ਤਰੀਕੇ ਦੇ ਨਾਲ ਦਿੱਤਾ ਗਿਆ, ਜਿਹਦੇ ਵਿੱਚ 17 ਤੋਂ 20 ਲੱਖ ਰੁਪਏ ਦਾ ਪਾਣੀ ਦਾ ਬਿੱਲ, ਕਈ ਲੱਖਾਂ ਰੁਪਈਆਂ ਦਾ ਟੈਂਟ ਦਾ ਬਿੱਲ ਤੇ ਇਸ ਕਿਸਮ ਦੇ ਹੋਰ ਖਰਚੇ ਪਾ ਕੇ ਉਹ ਇਕੱਠਾ ਹੋਇਆ ਕਈ ਸੌ ਕਰੋੜ ਰੁਪਈਆ ਜਿਹੜਾ ਸੀ ਉਹਦਾ ਹਿਸਾਬ ਬਰਾਬਰ ਕੀਤਾ ਗਿਆ। ਹਾਲਾਂਕਿ ਆਪਾਂ ਨੂੰ ਪਤਾ ਕਿ ਪੰਜਾਬ ਦੇ ਪਿੰਡ ਤੋਂ ਗਿਆ ਹਰੇਕ ਕਿਸਾਨ ਆਪਣੀ ਰਸਦ, ਆਪਣਾ ਲੰਗਰ ਤੇ ਹੋਰਾਂ ਨੂੰ ਵਰਤਾਉਣ ਵਾਸਤੇ ਵਾਧੂ ਰਸਦ ਵੀ ਧਰਨੇ ਦੇ ਵਿੱਚ ਆਪਣੇ ਨਾਲ ਲੈ ਕੇ ਗਿਆ ਸੀ। ਕਿਸਾਨ ਯੂਨੀਅਨ ਲੀਡਰਾਂ ਦਾ ਕਿਸਾਨ ਧਰਨੇ ਦੇ ਵਿੱਚ ਖਰਚਾ ਆਲਮੋਸਟ ਜ਼ੀਰੋ ਹੀ। ਇਹਦੇ ਨਾਲ ਨਾਲ ਬਹੁਤ ਸਾਰੀਆਂ ਸਿੱਖ NGOs ਨੇ ਕਈ ਕਿਸਮ ਦੇ ਲੰਗਰ ਉੱਥੇ ਲਾਏ ਹੋਏ ਸੀ। ਦੇਸ਼ਾਂ ਵਿਦੇਸ਼ਾਂ ਤੋਂ ਸਿੱਖਾਂ ਨੇ ਮਾਇਆ ਤੇ ਹੋਰ ਕਈ ਤਰੀਕਿਆਂ ਦੇ ਨਾਲ ਕਿਸਾਨ ਧਰਨੇ ਦੇ ਵਿੱਚ ਯੋਗਦਾਨ ਪਾਇਆ।
ਕਿਸਾਨ ਧਰਨੇ ਦੇ ਵਿੱਚ ਤਕਰੀਬਨ 700 ਤੋਂ ਵੱਧ ਬੰਦੇ ਨੇ ਆਪਣੀ ਜਾਨ ਗਵਾਈ ਤੇ ਹਜ਼ਾਰਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਹੋਇਆ, ਜਿਹਦਾ ਆਊਟਕਮ ਆਪਾਂ ਨੂੰ ਨਜ਼ਰ ਆਉਂਦਾ ਕਿ ਸਿਰਫ ਇੱਕ 3 ਬਿੱਲ ਵਾਪਸ ਹੋਣ ਤੋਂ ਬਿਨਾਂ ਹੋਰ ਕੋਈ ਨਹੀਂ ਆ। ਨਾ MSP ਮਿਲੀ, ਨਾ ਜਿਹੜੀਆਂ ਕਮੇਟੀਆਂ ਬਣਾਈਆਂ ਗਈਆਂ ਸੀ ਉਹਨਾਂ ਦਾ ਕੋਈ ਪਤਾ ਕਿ ਕੀ ਚੱਲ ਰਿਹਾ। ਤੇ ਆਪਾਂ ਨੂੰ ਇਹ ਵੀ ਪਤਾ ਕਿ ਇਸ ਕਿਸਮ ਦਾ ਧਰਨਾ ਦੁਬਾਰਾ ਹੋਂਦ ਦੇ ਵਿੱਚ ਲੈ ਕੇ ਆਉਣਾ ਬਹੁਤ ਮੁਸ਼ਕਲ ਆ। ਇਸੇ ਲਈ ਦੀਪ ਬਾਈ ਵਾਰ-ਵਾਰ ਕਹਿੰਦਾ ਸੀ ਕਿ ਇਸ ਧਰਨੇ ਨੂੰ 3 ਬਿੱਲਾਂ ਦੀ ਵਾਪਸੀ ਤੇ MSP ਦੀ ਮੰਗ ਤੱਕ ਸੀਮਿਤ ਨਾ ਕੀਤਾ ਜਾਵੇ, ਇਹਨੂੰ ਪੰਜਾਬ ਦੀਆਂ ਹੱਕੀ ਮੰਗਾਂ ਤੱਕ ਵਧਾਇਆ ਜਾਵੇ। ਪਰ ਕਿਸਾਨ ਯੂਨੀਅਨ ਲੀਡਰ ਨਾ ਤਾਂ ਉਦੋਂ ਤੇ ਨਾ ਹੀ ਅੱਜ ਇੰਟਲੈਕਚੁਅਲੀ ਇਸ ਕਿਸਮ ਦੇ ਨਾਲ ਸਾਊਂਡ ਸੀ ਕਿ ਉਹ ਪੰਜਾਬ ਦੀਆਂ ਹੱਕੀ ਮੰਗਾਂ ਦੀ ਗੱਲ ਕਰ